ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਥੋੜਾ ਸਿੰਘ ਵੀ ਤੇ ਅੱਜ ਆਪਾਂ ਚੱਲੇ ਹਾਂ ਮੈੱਲਬੌਰਨ To Canberra. ਇਹ ਹੈਗੀ ਜੀ ਕੈਪੀਟਲ ਆਫ Australia ਤੇ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਆ ਜਾ ਕੇ ਕਿਦਾਂ ਦਾ ਮਾਹੌਲ ਹੈ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਜਾ ਰਹੇ ਹਾਂ ਕੈਨਬਰਾ, ਜਿਹੜੀ ਕਿ ਰਾਜਧਾਨੀ ਹੈ Australia ਦੀ, ਤੇ ਮੈਂ ਵੀ ਫਸਟ ਟਾਈਮ ਜਾ ਰਿਹਾ। ਆਪਾਂ ਨੂੰ ਸਤਾਰਾਂ ਅਠਾਰਾਂ ਸਾਲ ਹੋ ਗਏ Australia ਚ ਆਇਆਂ ਨੂੰ, ਬਟ ਆਪਾਂ ਕੈਨਬਰਾ ਨਹੀਂ ਗਏ ਸੀਗੇ ਤੇ ਬਹੁਤ ਚਿਰ ਦਾ ਪਲਾਨ ਸੀ ਤੇ ਤੁਹਾਨੂੰ ਜਾ ਕੇ ਦਿਖਾਉਣੇ ਆ ਕਿੱਦਾਂ ਦਾ ਸ਼ਹਿਰ ਹੈ, ਕਿੱਦਾਂ ਦਾ ਆਰਕੀਟੈਕਟ ਹੈ। ਤੇ ਤੁਸੀਂ ਵੇਖ ਸਕਦੇ ਹੋ ਇੱਥੋਂ ਦਾ ਜਿਹੜਾ ਆਲਾ ਦੁਆਲਾ ਬਹੁਤ ਹੀ ਖੂਬਸੂਰਤ ਹੈ, ਚਾਰੇ ਪਾਸੇ ਗ੍ਰੀਨਰੀ। ਤੇ ਅੱਜ ਆਉਂਦੇ ਆਉਂਦੇ ਇੱਕ ਕਲੋਲ ਹੋ ਗਈ ਤੇ ਆਪਣੇ ਨਾ ਵੱਟੀ ਵੱਜੀ ਆਪਣੇ ਤੇ ਕਰੈਕ ਇਹਦੇ ਵਿੱਚ ਬਹੁਤ ਵੱਡਾ ਪੈ ਗਿਆ ਆਪਣਾ ਜਿਹੜਾ ਫਰੰਟ ਮਿਰਰ ਹੈ। ਤੇ ਮੈਲਬਨ ਤੋਂ ਆਪਣੇ ਸਾਢੇ ਕੁ ਛੇ ਘੰਟੇ ਦੀ ਡਰਾਈਵ ਹੈ ਕੈਨਬਰਾ ਨੂੰ, ਬਟ ਤੁਸੀਂ ਸੱਤ ਅੱਠ ਘੰਟੇ ਮੰਨ ਕੇ ਚੱਲੋ, ਕਿਉਂਕਿ ਰਾਹ ਦੇ ਵਿੱਚ ਖੜ ਕੇ ਖਾ ਪੀ ਕੇ ਤੇ ਆਪਾਂ ਅੱਗੇ ਵੱਧਦੇ ਹਾਂ ਤੇ ਉਸ ਹਿਸਾਬ ਦੇ ਨਾਲ ਸੱਤ ਅੱਠ ਘੰਟੇ ਲੱਗ ਜਾਂਦੇ ਆ ਈਜ਼ੀਲੀ, ਸਾਢੇ ਸੱਤ ਅੱਠ। ਜੇ ਬੱਚੇ ਨਾਲ ਤਾਂ ਇੱਥੇ ਜ਼ਿਆਦਾ ਘੰਟੇ ਲੱਗਣਗੇ, ਪਰ ਤੁਸੀਂ ਇਸ ਜਿਹੜੀ ਲੌਂਗ ਡਰਾਈਵ ਨੂੰ ਇੰਜੋਏ ਕਰੋਗੇ। ਬਹੁਤ ਸੋਹਣਾ ਜਿਹੜਾ ਵਿਊ ਆਉਂਦਾ ਜਦੋਂ ਆਪਾਂ ਕੈਨਬਰਾ ਨੂੰ ਜਾਂਦੇ ਹਾਂ। ਆਲ ਦਾ ਵੇ ਆਪਣਾ ਸਿਡਨੀ ਵਾਲਾ ਹੀ ਰਾਹ ਹੈ ਸਾਰਾ, ਐਮ ਥਰਟੀ ਵਨ ਹੈ। ਆਪਾਂ ਨੇ ਲੈਫਟ ਲੈਣਾ ਇੱਕ ਸੌ ਬਾਈ ਕਿਲੋਮੀਟਰ ਤੋਂ ਬਾਰਟਨ ਹਾਈਵੇ ਚਾਸ਼ ਕੈਨਬਰਾ ਨੂੰ ਜਿਹੜਾ ਜਾਂਦਾ ਹੈ ਨਾ। ਸਪੀਡ ਲਿਮਟ ਇਹ ਆਲ ਦਾ ਵੇ ਹੈ ਆਪਣੇ ਇੱਕ ਸੌ ਦਸ ਦੀ ਹੈ ਤੇ ਤੁਸੀਂ ਜ਼ਿਆਦਾ ਵੀ ਕਰ ਸਕਦੇ ਹੋ ਪਰ ਆਪਣੇ ਰਿਸਕ ਤੇ, ਕਿਉਂਕਿ ਥਾਂ ਥਾਂ ਹਾਈਵੇ ਪੈਟਰੋਲ ਹੁੰਦੀ ਹੈ, ਕੈਮਰਾਜ਼ ਹੁੰਦੇ ਆ। ਤਾਂ ਤੁਸੀਂ ਵੇਖ ਸਕਦੇ ਹੋ ਸਾਹਮਣੇ ਇਹਨੂੰ ਲਾਈਵ ਸਟਾਕ ਕਹਿ ਦਿੰਦੇ ਆਪਾਂ, ਗਾਵਾਂ ਮੱਝਾਂ ਹੁੰਦੀਆਂ ਜਿਹੜੀਆਂ, ਸੌਰੀ ਮੱਝਾਂ ਨਹੀਂ, ਮੱਝਾਂ ਤੇ ਇੱਧਰ ਹੈ ਹੀ ਨਹੀਂ, ਕਿਸੇ ਨੇ ਸ਼ੌਂਕ ਨਾਲ ਹੀ ਰੱਖੀਆਂ ਹੋਈਆਂ ਤਾਂ ਗੱਲ ਵੱਖਰੀ ਹੈ। ਜਿਵੇਂ ਭੇਡਾਂ ਵਗੈਰਾ, ਗਾਵਾਂ।
ਹਾਂ, ਪਹਿਲਾਂ ਇੱਕ ਤਾਂ ਨਾ ਛੋਟਾ ਛੋਟਾ ਮੱਛਰ ਜਾਂ ਕਿਹੜੇ ਬੱਗ ਜੇ ਹੁੰਦੇ ਆ, ਉਹ ਬਹੁਤ ਜ਼ਿਆਦਾ ਨਹੀਂ, ਇਹ ਛੋਟਾ ਜਿਹਾ ਕਰੈਕ ਸੀ, ਇਹ ਵੱਧਦਾ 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 ਹੁਣ ਇੱਥੇ ਤੱਕ ਪਹੁੰਚ ਗਿਆ ਆਪਣਾ। ਚਲੋ, ਮਾੜੀਆਂ ਮੋਟੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ ਲਾਈਫ 'ਚ। ਬਾਕੀ ਕਹਿੰਦੇ ਵੈਸੇ ਵੀ ਕੱਚ ਟੁੱਟਿਆ ਚੰਗਾ ਹੁੰਦਾ। ਤੇ ਤੁਸੀਂ ਆਲਾ ਦੁਆਲਾ ਦੇਖ ਸਕਦੇ ਹੋ ਜੀ, ਇੱਧਰ ਗ੍ਰੀਨਰੀ ਜੇ ਆਪਾਂ ਕੰਪੇਅਰ ਕਰਦੇ ਹਾਂ ਆਪਣੇ ਮੈਲਬੌਰਨ ਨਾਲ, I think ਇੱਧਰ ਜ਼ਿਆਦਾ ਗ੍ਰੀਨਰੀ ਲੱਗ ਰਹੀ ਹੈ। ਬਾਕੀ ਤੁਸੀਂ ਆਪਣੇ ਕਮੈਂਟਸ ਕਰਕੇ ਦੱਸਿਓ ਵੀ I'm right or wrong. Canberra the population ਕਿੰਨੀ ਹੈ, ਇਹਦਾ ਖੇਤਰਫਲ ਕਿੰਨਾ ਹੈ, ਇਹ ਤੁਹਾਨੂੰ ਮੈਂ ਗਾਂਹ ਵਾਲੇ ਵਲੌਗ ਦੱਸਾਂਗਾ ਸੈਕਿੰਡ ਦੇ ਵਿੱਚ। ਫਿਲਹਾਲ ਇਹ ਵਾਲਾ ਵਲੌਗ ਆਪਣਾ ਜਿਹੜਾ ਮੈਲਬੌਰਨ To Canberra ਦਾ ਹੀ ਰੱਖਾਂਗੇ ਆਪਾਂ, ਕਿ ਰਸਤੇ ਦਾ ਜੋ ਮਾਹੌਲ ਕਿੱਦਾਂ ਦਾ, ਆਲਾ ਦੁਆਲਾ ਹੈ, ਇਸ ਵਲੌਗ ਦੇ ਵਿੱਚ ਤੁਹਾਨੂੰ ਇਹੀ ਆਪਾਂ ਦਿਖਾਵਾਂਗੇ। ਬਾਕੀ ਕੈਨਬਰਾ ਬਾਰੇ ਗਾਂਹ ਵਾਲੇ ਜਿਹੜੇ ਵਲੌਗ ਹੋਣਗੇ, ਉਹਦੇ 'ਚ ਤੁਸੀਂ ਆਪਣਾ ਨਾਲ ਜੁੜੇ ਰਹੋ, ਦੇਖਦੇ ਰਹੋ। ਤੇ ਜਿਹੜਾ ਰਸਤਾ ਹੈ ਇਹ ਬਹੁਤ ਜ਼ਿਆਦਾ ਉੱਚਾ ਨੀਵਾਂ ਹੈ, ਕਿਤੇ ਪਹਾੜੀ ਆ ਜਾਂਦੀ ਹੈ, ਫਿਰ ਆਪਾਂ ਨੂੰ ਚੜ੍ਹਾਈ ਕਰਨੀ ਪੈਂਦੀ ਹੈ, ਫਿਰ ਗਾਂਹ ਉਤਰਾਈ ਕਰਨੀ ਪੈਂਦੀ ਹੈ। ਤੇ ਬਟ ਸੜਕਾਂ ਵਗੈਰਾ ਬਹੁਤ ਵਧੀਆ ਨੇ Australia ਦੀਆਂ। ਤੁਸੀਂ ਕਰੂਜ਼ ਆਪਾਂ ਲਾ ਲਾ ਲੈਂਦੇ ਹਾਂ ਗੱਡੀ ਤੇ, ਕਿਉਂਕਿ ਨਹੀਂ ਤਾਂ ਇੰਨੇ ਸੱਤ ਅੱਠ ਘੰਟੇ ਆਪਣਾ ਪੈਰ ਦੁਖਣ ਲੱਗ ਜਾਂਦੇ ਆ, ਲੱਤਾਂ ਦੁਖਣ ਲੱਗ ਜਾਣ। ਤੇ ਕਰੂਜ਼ ਦਾ ਇਹ ਫਾਇਦਾ ਹੁੰਦਾ ਹੈ ਕਿ ਆਪਾਂ ਨੂੰ ਬਸ ਸਿਰਫ ਸਟੀਅਰਿੰਗ ਹੋਲਡ ਕਰਨਾ ਆਪਾਂ ਨੇ ਤੇ ਦੱਬੀ ਚੱਲੋ। ਤੇ ਆਹ ਜੋ ਤੁਸੀਂ ਦੇਖ ਰਹੇ ਹੋ, ਇਹ ਆਪਣੇ ਇੱਥੇ ਕੈਮਰਾਜ਼ ਹੁੰਦੇ ਆ ਵੀ ਸਪੀਡਿੰਗ ਦਾ ਜਾਂ ਕੋਈ ਵਿਦਆਊਟ ਸੀਟ ਬੈਲਟ ਬੈਠੇ ਆ ਆਪਾਂ, ਤਾਂ ਉਹਨਾਂ ਲਈ ਟਿਕਟ ਦਾ ਪ੍ਰਬੰਧ ਕਰਦੇ ਆ। ਟਿਕਟ ਮਤਲਬ ਕਿ ਫਾਈਨ, ਜੁਰਮਾਨਾ। ਰੂਲਸ ਐਂਡ ਰੈਗੂਲੇਸ਼ਨਸ ਬਾਹਰਲੀਆਂ ਕੰਟਰੀਆਂ ਦੀ ਬਹੁਤ ਵਧੀਆ ਨੇ ਨਾ। ਸੇਫਟੀ ਇਹਨਾਂ ਦੀ ਸਾਡੀ ਪ੍ਰਾਇਓਰਟੀ ਹੈ, ਜਾਨ ਹੈ ਤਾਂ ਜਹਾਨ। ਤੇ ਫਾਈਨਲੀ ਆਪਾਂ ਕੈਨਬਰਾ ਦੇ ਅੱਜ ਪਾਰਲੀਮੈਂਟ ਹਾਊਸ ਆਏ ਹਾਂ। ਤੇ ਇਸ ਸਾਈਡ ਹੈਗਾ ਓਲਡ ਪਾਰਲੀਮੈਂਟ ਹਾਊਸ ਤੇ ਦੂਸਰੀ ਸਾਈਡ ਹੈਗਾ ਆਪਣੇ ਨਿਊ ਵਾਲਾ। ਪਹਿਲਾਂ ਆਪਾਂ ਨਿਊ ਵਾਲੇ ਪਾਸੇ ਜਾ ਰਹੇ ਹਾਂ।
ਜਿਹੜਾ ਆਲਾ ਦੁਆਲਾ ਹੈ, ਬਹੁਤ ਜ਼ਿਆਦਾ ਹੀ ਸੋਹਣਾ ਤੇ ਆ ਥੱਲੋਂ ਰੋਡ ਜਾ ਰਹੀ ਹੈ ਕੋਈ, I don't know what's the name. ਤੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਨਵੇਂ ਵਾਲਾ ਜਿਹੜਾ New Parliament House of Canberra. ਜਿਵੇਂ ਮੈਲਬਨ ਹੈਗੀ ਹੈ ਕੈਪੀਟਲ ਸਾਡੇ ਵਿਕਟੋਰੀਆ ਦੀ ਹੈ, ਤੇ ਜਿਹੜੀ ਕੈਨਬਰਾ ਹੈ ਇਹ capital all of Australia the capital, ਰਾਜਧਾਨੀ ਕਹਿ ਲਈਏ ਆਪਾਂ ਹਨਾ, ਰਾਜਧਾਨੀ ਹੈ ਜਿੱਥੇ ਵੱਡੇ ਵੱਡੇ ਫੈਸਲੇ ਲਏ ਜਾਂਦੇ ਆ। ਜਿਹੜਾ ਪਹਿਲਾ ਫਲੈਗ ਹੈ ਇਹ ਹੈਗਾ ਆਪਣੇ ਐਬੋਰੀਜਨਲ ਦਾ, ਦੂਸਰਾ ਟੋਰਸ ਆਈਲੈਂਡਰ ਦਾ ਤੇ ਜਿਹੜਾ ਤੀਸਰਾ ਇਹ ਆਸਟ੍ਰੇਲੀਆ ਦਾ ਫਲੈਗ ਹੈ ਜਿਹੜਾ ਆਲ ਓਵਰ ਆਸਟ੍ਰੇਲੀਆ ਨੂੰ ਰੀਪ੍ਰਜੈਂਟ ਕਰਦਾ ਹੈ। ਟੂਰਿਸਟ ਬਹੁਤ ਜ਼ਿਆਦਾ ਆ ਅੱਜ ਆਏ ਹੋਏ ਆ, ਹਾਲਾਂਕਿ ਕੋਈ ਪਬਲਿਕ ਹੌਲੀਡੇ ਤਾਂ ਨਹੀਂ ਹੈਗੀ ਅੱਜ, ਬਟ ਫੇਰ ਵੀ ਰਸ਼ ਬਹੁਤ ਹੈ, ਗਰਮੀ ਵੀ ਬਹੁਤ ਜ਼ਿਆਦਾ ਹੈ। ਕਹਿੰਦੇ ਲੱਖ ਪਰਦੇਸੀ ਹੋਈਏ ਆਪਣਾ ਦੇਸ ਨਹੀਂ ਭੰਡੀਦਾ, ਜਿਹੜੇ ਮੁਲਕ ਦਾ ਖਾਈਏ ਉਹਦਾ ਬੁਰਾ ਨਹੀਂ ਮੰਨੀਦਾ। ਮਰ ਜਾਣੇ ਮਾਨ ਨੇ ਬਹੁਤ ਸੋਹਣੀ ਚੀਜ਼ ਲਿਖੀ ਹੈ ਵੀ ਸਲੂਟ ਹੈ ਇਸ ਕੰਟਰੀ ਨੂੰ। ਤੇ ਇਹ ਸਾਡਾ ਫਲੈਗ ਹੈ ਜੀ, ਸਲੂਟ ਇਸ ਕੰਟਰੀ ਨੂੰ ਜਿਹਨੇ ਰੋਟੀ ਜੋਗਰੇ ਕਰਤਾ, ਆਪਣੇ ਪੈਰਾਂ ਤੇ ਖੜਾ ਕਰਤਾ। ਜਿੱਦਾਂ ਆਪਣੇ ਕਿ ਪਾਰਲੀਮੈਂਟ ਦੇ ਵਿੱਚ ਐਂਟਰੀ ਵਗੈਰਾ ਬਹੁਤ ਹਾਰਡ ਹੁੰਦੀ ਹੈ, ਇੱਥੇ ਤੁਸੀਂ ਈਜ਼ੀਲੀ ਅੰਦਰ ਆ ਸਕਦੇ ਹੋ, ਵੀਡੀਓਗ੍ਰਾਫੀ ਕਰ ਸਕਦੇ ਹੋ। ਇੱਥੇ ਨਾ ਜ਼ਿਆਦਾ ਰੋਕ ਟੋਕ ਨਹੀਂ ਹੈਗੀ ਵੀ ਸਿਕਿਉਰਿਟੀ ਹੈ ਸਾਰਾ, ਜੋ ਸਿਕਿਉਰਿਟੀ ਚੈੱਕ ਵਗੈਰਾ ਹੁੰਦਾ, ਪਰ ਜਿੱਦਾਂ ਆਪਣੇ I think Delhi ਵਗੈਰਾ ਇੰਨਾ ਈਜ਼ੀਲੀ ਆਪਾਂ ਅੰਦਰ ਨਹੀਂ ਜਾ ਸਕਦੇ ਜਾਂ ਵੀਡੀਓਗ੍ਰਾਫੀ ਨਹੀਂ ਕਰ ਸਕਦੇ ਹਨ, ਬਟ ਇੱਥੇ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੈਗੀ। ਤੇ ਮੈਂ ਹੁਣ ਅੰਦਰ ਆ ਤੇ ਥੋੜ੍ਹਾ ਜਿਹਾ ਮੈਨੂੰ ਮੈਂ ਹੁਣ ਅੰਦਰ ਆ ਗਿਆ, ਮੈਨੂੰ ਥੋੜ੍ਹਾ ਜਿਹਾ ਇੱਥੇ ਨਾ ਹੌਲੀ ਬੋਲਣਾ ਪੈਣਾ ਕਿਉਂਕਿ ਤੇ ਇਹ ਸੈਨੇਟ ਹੈ, ਇਸ ਸੈਨੇਟ ਦੇ ਪ੍ਰੈਜ਼ੀਡੈਂਟ ਨੇ ਤਾਂ ਔਨ ਪ੍ਰੈਜ਼ੀਡੈਂਟ ਆਫ ਸੈਨੇਟ ਹੈ। ਤੇ ਆਹ ਇੱਥੋਂ ਦੀ ਜਿਹੜੇ ਐਮ ਪੀਜ਼ ਵਗੈਰਾ ਲਓ ਆਪਾਂ, ਜਿਵੇਂ ਆਹ ਨਿਊ ਸਾਊਥ ਵੇਲਸ ਦੇ ਆ ਗਏ, Queensland, then South Australia, then Tasmania, ਤੇ ਫਿਰ ਵਿਕਟੋਰੀਆ, then western Australia, ਤੇ ਫਿਰ ਜਿਹੜਾ ਕੈਨਬਰਾ ਤੋਂ ਏ ਸੀ ਟੀ ਕਹਿੰਦੇ ਨੇ ਆਪਾਂ ਇਹਨੂੰ, ਤੇ ਨਾਰਦਰਨ ਟੈਰੀਟਰੀ ਦੀਆਂ ਜਿਹੜੀਆਂ ਦੋ ਸੈਨੇਟਸ ਇੱਥੇ, ਕਿਉਂਕਿ ਇਹ ਆਪਣੀਆਂ ਸਟੇਟਸ ਹੈ, ਜਿਵੇਂ ਆਪਣੇ ਇੰਡੀਆ 'ਚ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ, ਤੇ ਇਹ ਫਿਰ ਸਾਰੀ ਸਟੇਟਸ ਦੇ ਐਮ ਪੀਜ਼ ਹੈ। ਤੇ ਅੱਗੇ ਤੁਸੀਂ ਦੇਖ ਸਕਦੇ ਹੋ ਜਿਹੜੇ ਸਾਡੇ ਹੁਣ ਮੌਜੂਦਾ ਪ੍ਰਾਈਮ ਮਿਨਿਸਟਰ ਨੇ ਡੌਨ ਐਂਥਨੀ ਅਲਬਾਨੀਜ਼ ਐਮ ਪੀ, ਇਹ ਪ੍ਰਾਈਮ ਮਿਨਿਸਟਰ ਵੀ ਹੈ ਤੇ ਐਂਥਨੀ ਇਹ ਆਸਟ੍ਰੇਲੀਅਨ ਲੇਬਰ ਪਾਰਟੀ ਦੇ ਹੈ, ਇਹ ਸਾਡੇ ਮੌਜੂਦਾ ਪ੍ਰਾਈਮ ਮਿਨਿਸਟਰ, ਤੇ ਇਹ ਲੇਬਰ ਪਾਰਟੀ ਤੋਂ ਹੈ।
ਤੇ ਨਾਲ ਸਾਰੇ ਆਪਣੇ ਇਹਨਾਂ ਦੀ ਜੋ ਆਪਾਂ ਵਜ਼ਾਰਤ ਕਹਿ ਦਿੰਦੇ ਹਾਂ, ਕੈਬਨਿਟ ਕਹਿ ਦਿੰਦੇ ਹਾਂ ਨਾ, ਤੇ ਜੋ ਇਹਨਾਂ ਦੀ ਪਾਰਟੀ ਦੀ ਹੈ, ਇਹ ਤੁਸੀਂ ਇੱਥੇ ਦੇਖ ਸਕਦੇ ਹੋ।